ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਗੱਲ ਕਰਦੇ ਹਾਂ ਕਣਕ ਦੀ ਕਿਸਮ ਬਾਰੇ, ਜੋ ਇਸ ਸਾਲ ਪੂਰੇ ਪੰਜਾਬ ਦੇ ਵਿੱਚ ਕਾਫੀ ਵੱਡੇ ਰਕਬੇ ਵਿੱਚ ਜਿਹੜੀ ਬੀਜੀ ਗਈ। ਗੱਲ ਕਰਦੇ ਹਾਂ DBW 327 ਕਿਸਮ। ਇਹ wheat and barley research Karnal ਦੀ ਜਿਹੜੀ ਕਿਸਮ ਹੈਗੀ ਆ ਤੇ DBW 327। ਵੈਸੇ DBW ਦੀਆਂ ਕਾਫੀ ਕਿਸਮਾਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਰਾਜ ਕਰ ਰਹੀਆਂ ਨੇ। ਪਹਿਲਾਂ 187 ਨੇ ਰਾਜ ਕੀਤਾ ਤੇ ਰਾਜ ਕਰ ਵੀ ਰਹੀ ਆ, ਤੇ 222 ਵੀ ਰਾਜ ਕਰ ਰਹੀ ਆ, ਤੇ 370, 71, 72 ਤੇ 327 ਜਿਹੜੀਆਂ ਇਹ ਨਵੀਆਂ ਪਾਈਪਲਾਈਨ ਦੇ ਵਿੱਚ ਪਿਛਲੇ ਸਾਲਾਂ ਦੇ ਦੌਰਾਨ ਆਈਆਂ ਹੈਗੀਆਂ ਨੇ। ਤੇ ਕਿਸਾਨ ਭਰਾਵਾਂ ਨੇ ਕਿਸਮਾਂ ਦਾ ਵੀ ਵਗੈਰਾ ਕੀਤਾ ਹੈਗਾ, ਕਿਉਂਕਿ ਅੱਜ ਛੇਵੀਂ ਸੱਤਵੀਂ ਵੀਡੀਓ ਹੈਗੀ ਆ। ਅੱਜ ਲਗਭਗ 140 ਕੁ ਦਿਨ ਦੀ ਕਿਸਮ ਹੋ ਗਈ, 15 ਕੁ ਦਿਨ ਦੇ ਲਗਭਗ ਇਹ ਕਿਸਮ ਵੱਢਣ ਦੇ ਜਿਹੜੇ ਲਵੇ ਆ ਜਾਣੀ ਹੈ। ਅੱਜ 24 ਮਾਰਚ 2025 ਹੈਗੀ ਆ ਤੇ ਸਵੇਰ ਦੇ ਟਾਈਮ ਵੀਡੀਓ ਆਪਾਂ ਜਿਹੜੀ ਰਿਕਾਰਡ ਕਰ ਰਹੇ ਹਾਂ। ਤੇ ਵੈਰਾਈਟੀ ਦੇ ਵਿੱਚ ਖਾਸ ਵੀ ਬੜਾ ਗਾ। ਪਹਿਲੀ ਗੱਲ ਤਾਂ ਬਾਈ ਇਹਦੀ ਜਿਹੜੀ ਹਾਈਟ ਹੈਗੀ, ਨੋਰਮਲ ਹਾਈਟ ਹੈਗੀ ਆ, 98 ਸੈਂਟੀਮੀਟਰ ਜਿਹੜੀ ਹਾਈਟ ਲੈਂਦੀ ਆ, ਵੱਧੋ ਵੱਧ 100 ਸੈਂਟੀਮੀਟਰ ਤੱਕ ਜਿਹੜੀ ਜਾ ਸਕਦੀ ਹੈ। ਕਈ ਵਾਰ ਯੂਰੀਆ ਵਗੈਰਾ ਵੱਧ ਪੈ ਜਾਣੀ ਜਾਂ ਗਰੋਥ ਬੂਸਟਰ ਵੱਧ ਪੈ ਜਾਣੀ ਤਾਂ ਕੱਦ ਵਗੈਰਾ ਕਰ ਜਾਂਦੀ ਹੈਗੀ ਆ। ਤੇ ਕਿਸਮ ਦੇ ਵਿੱਚ ਕਾਫੀ ਨਕਾਰਿਆ ਗਿਆ ਕਿਸਮ ਨੂੰ ਪਹਿਲੀਆਂ 'ਚ ਨਾ। ਮੈਂ ਦਸੇ ਵੀਡੀਓ ਦੇ ਵਿੱਚ ਕਦੇ ਵੈਰਾਈਟੀ ਨੂੰ ਨਕਾਰਿਆ ਨਹੀਂ। ਮੇਰੇ ਖੇਤ ਦੇ ਵਿੱਚ 4 ਏਕੜ ਬੀਜੇ ਹੋਏ ਆ, ਵੈਰਾਈਟੀ ਵਧੀਆ। 1 ਨਵੰਬਰ ਨੂੰ ਬਈ ਬੀਜ ਵਗੈਰਾ ਕੀਤਾ ਸੀਗਾ, ਤਿੰਨ ਕੁ ਗੱਟੇ ਯੂਰੀਆ ਦੇ, ਦੋ ਸਪਰੇਹਾਂ ਮੈਗਨੀ ਸਲਫੇਟ ਦੀਆਂ ਤੇ TSP ਤੇ DAP ਰਲਾ ਕੇ ਬੀਜੀ ਸੀ, ਕਿਉਂਕਿ DAP ਦੀ ਸ਼ਾਰਟੇਜ ਸੀਗੀ, ਤੇ ਇੱਕ ਡੋਜ਼ ਸਲਫਰ ਦੀ। ਤੇ ਤੁਸੀਂ ਵੀ ਦੱਸਿਓ ਵੀ ਤੁਸੀਂ ਕਿੰਨੀ ਕੁ ਖਾਦ ਖੁਰਾਕ ਇਸ ਕਿਸਮ ਨੂੰ ਜਿਹੜੀ ਦਿੱਤੀ ਹੈਗੀ ਆ। ਲਗਭਗ 155 ਕੁ ਦਿਨ ਦੀ ਜਿਹੜੀ ਕਿਸਮ ਹੈਗੀ ਆ, ਤੇ ਕਿਸੇ ਨੇ ਸੁਪਰ ਸੀਡਰ ਨਾਲ, ਕਿਸੇ ਨੇ ਹੈਪੀ ਸੀਡਰ ਨਾਲ, ਪਰ ਆਪਾਂ ਜ਼ੀਰੋ ਡਰਿੱਲ ਨਾਲ ਬੀਜੀ ਆ। ਤੇ ਕਿਸਮ ਜਿਹੜੀ ਦੇਖੋ ਬਾਈ, ਸੁਨਹਿਰੀ ਜਿਹੜੀ ਮਾਰਨ ਲੱਗ ਗਈ ਹੈ। ਤੇ ਵੈਰਾਈਟੀ ਦਾ ਬਈ ਨਾੜ ਵੀ ਵਧੀਆ ਤੇ ਜਿਹੜੀ ਹਾਈਟ ਲੈਂਦੀ ਆ ਬਈ ਇਹ ਨੋਰਮਲ ਲੈਂਦੀ ਹੈ। ਵਿੱਚ ਕਿਸਾਨ ਭਰਾਵਾਂ ਨੇ ਕੀ ਕੀਤਾ ਸੀ ਨਾ, ਜਦੋਂ ਕਿਸਮ 50-55 ਦਿਨ ਦੀ ਆ ਗਈ ਸੀਗੀ, ਉਦੋਂ ਕਹਿੰਦੇ ਬਾਈ ਇਹ ਖਿੰਡਣ ਜੇ ਲੱਗ ਗਈ, ਪਾਣੀ ਲਾਉਣ ਤੋਂ ਬਾਅਦ ਖਿੱਲਣ ਜੇ ਲੱਗ ਜਾ ਕਰੇ। ਵਿੱਚ ਕਿਸਾਨ ਭਰਾਵਾਂ ਨੇ ਡਰਦਿਆਂ ਨੇ ਹੀ ਲਿਓਸਨ ਕਰ ਲਈ। ਬਈ ਇਹ 'ਤੇ ਲਿਓਸਨ ਦੀ ਕੋਈ ਲੋੜ ਨਹੀਂ, ਇਹ ਵੈਰਾਈਟੀ 50, 55, 60 ਦਿਨ ਦੇ ਆ ਕੇ ਵੈਸੇ ਹੀ ਖਿੰਡਣ ਜੇ ਲੱਗ ਜਾਂਦੀ ਹੈ, ਕੋਈ ਦਿੱਕਤ ਨਹੀਂ। ਆਪਦੇ ਆਪ ਹਫ਼ਤੇ 10 ਦਿਨ ਦੇ ਵਿੱਚ ਆਪਦੇ ਆਪ ਹੀ ਵੈਰਾਈਟੀ ਜਿਹੜੀ ਸੈੱਟ ਹੋ ਜਾਂਦੀ ਹੈ। ਦੂਸਰੀ ਗੱਲ, ਕੁਝ ਕੁ ਕਿਸਾਨ ਭਰਾਵਾਂ ਨੇ ਇਸ ਸਾਲ ਨਾ ਬਾਈ ਗਰਮੀ ਜਿਹੜੀ ਜ਼ਿਆਦਾ ਸੀ, ਅਕਤੂਬਰ ਤੇ ਨਵੰਬਰ ਮਹੀਨੇ ਦੇ ਵਿੱਚ ਵੀ ਮਾੜੀ ਮੋਟੀ ਗਰਮੀ ਰਹੀ, ਅਕਤੂਬਰ ਦੇ ਵਿੱਚ ਤਾਂ ਹੈਗੀ ਸੀਗੀ, ਤੇ ਝੋਨੇ ਦੇ ਝਾੜ ਵੀ ਗਰਮੀ ਜ਼ਿਆਦਾ ਪੈਣ ਦੇ ਕਰਕੇ ਹੀ ਘਟੇ ਸੀਗੇ। ਕਿਸਾਨ ਭਰਾਵਾਂ ਨੇ ਅਗੇਤਾ ਵੀ ਵਗੈਰਾ ਕਰ ਲਿਆ ਬਾਈ, ਕਿਸੇ ਨੇ 20 ਅਕਤੂਬਰ ਨੂੰ ਬੀਜ ਲਈ, ਕਿਸੇ ਨੇ 25 ਅਕਤੂਬਰ ਨੂੰ ਬੀਜ ਲਈ, ਤੇ ਉਹ ਨੁਕਸਾਨ ਕਿੱਥੇ ਹੋਇਆ? ਅਗੇਤਾ ਛਿੱਟਾ ਕੱਢ ਗਈ ਵੈਰਾਈਟੀ, ਅਗੇਤੀ ਡੰਡੀ ਚੜ੍ਹ ਗਈ। ਆਪਾਂ ਨੇ 1 ਨਵੰਬਰ ਨੂੰ ਬੀਜੀ ਆ ਬਾਈ, ਕੋਈ ਆਪਣੇ ਡੰਡੀ ਨਹੀਂ ਚੜ੍ਹੀ। ਕਿਸਮ 95 ਦਿਨ ਤੋਂ ਪਲੱਸ, 95 ਤੇ 100 ਦਿਨ ਦੇ ਵਿੱਚ ਵਿੱਚ ਜਾ ਕੇ ਵੈਰਾਈਟੀ ਨੇ ਜਿਹੜਾ ਐਨ ਕੰਪਲੀਟ ਨਿਸਾਰਾ ਲਿਆ। ਕੋਈ ਅਗੇਤਾ ਛਿੱਟਾ ਨਹੀਂ ਕੱਢਿਆ, ਕੋਈ ਆਪਣੀ ਲਿਓਸਨ ਨਹੀਂ ਕਰੀ। ਵਿੱਚ ਕਿਸਾਨ ਭਰਾ ਕਰਦੇ ਆ ਨਾ, DBW ਨੇ ਕਿਸਮਾਂ ਦੇ ਉੱਪਰ ਡਰਦੇ ਹੀ ਲਿਓਸਨ ਕਰ ਦਿੰਦੇ ਆ, ਹਨਾ। ਲਿਓਸਨ ਦੇ ਬਾਰੇ ਪ੍ਰੋਪਰ 'ਚ ਪੂਰੀ ਗੱਲਬਾਤ ਕਰਾਂਗੇ ਵੀ ਕਿਸਾਨਾਂ ਨੇ ਗਲਤੀਆਂ ਕਿੱਥੇ ਕੀਤੀਆਂ ਨੇ। ਤੇ ਦੂਸਰੀ ਗੱਲ, ਇਹ ਨਹੀਂ ਕਹਿੰਦੇ ਵੀ ਜ਼ਿਮੀਂਦਾਰ ਜਾਣਬੁੱਝ ਕੇ ਗਲਤੀ ਕਰਦੇ ਆ। ਕਈ ਵਾਰ ਗਲਤੀ ਦੇਖੋ ਜ਼ਿਮੀਂਦਾਰ ਤੋਂ ਵੈਸੇ ਹੀ ਹੋ ਜਾਂਦੀ ਹੈ, ਪਰ ਇਹੋ ਜਿਹੀਆਂ ਕਿਸਮਾਂ ਦੇ ਉੱਪਰ ਲਿਹੋਸਨ ਕਰਨਾ ਕੋਈ ਜਿਹੜਾ ਤੁੱਕ ਨਹੀਂ ਹੈਗਾ। ਦੂਸਰੀ ਗੱਲ, ਇਸ ਵੈਰਾਈਟੀ ਦੀ ਜਿਹੜੀ ਬੱਲੀ ਆ, ਉਹ ਬੱਲੀ ਜਿਹੜੀ ਗੁੰਦਮੀ ਹੈਗੀ ਆ। ਜਦੋਂ ਵੈਰਾਈਟੀ ਕੱਟਣ ਤੋਂ 5-4 ਦਿਨ ਪਹਿਲਾਂ ਤੁਹਾਨੂੰ ਬੱਲੀ ਵੀ ਭੋਰ ਕੇ ਦਿਖਾਵਾਂਗੇ ਵੀ ਬੱਲੀ ਦੇ ਵਿੱਚ ਦਾਣੇ ਦੀ ਸੰਖਿਆ ਕਿੰਨੀ ਆ ਤੇ ਦਾਣੇ ਉਹਦੇ ਵਿੱਚ ਵਜਨ ਕਿੰਨਾ ਲੈਂਦੇ ਆ। 1000 ਦਾਣਿਆਂ ਦਾ ਵਜਨ ਕਰਾਂਗੇ, ਕਿਉਂਕਿ ਬੱਲੀ ਦਾ ਵਜਨ ਕਰੇ ਦਾ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਬੱਲੀ ਦਾ ਵਜਨ ਕਰੇ ਦਾ 1% ਫਾਇਦਾ ਨਹੀਂ ਹੈਗਾ। ਵਿੱਚ ਕਿਸਾਨ ਭਰਾ ਕਹਿੰਦੇ ਬਾਈ ਉਹ ਵੈਰਾਈਟੀ ਦੇ ਵਿੱਚ ਇੰਨੇ ਦਾਣੇ ਸੀ, ਇੰਨੇ ਦਾਣੇ ਸੀ। ਦਾਣੇ 'ਤੇ ਡਿਪੈਂਡ ਘੱਟ ਹੁੰਦਾ ਬਾਈ, ਦਾਣਿਆਂ ਦਾ ਗ੍ਰੇਨ weight ਹੋਵੇ ਨਾ ਜਿਸ ਵੈਰਾਈਟੀ ਦਾ ਜ਼ਿਆਦਾ, ਉਸ ਵੈਰਾਈਟੀ ਦਾ ਝਾੜ ਆਉਣਾ ਹੀ ਆਉਣਾ ਹੁੰਦਾ। ਤੇ ਇਹਦੀਆਂ ਜਿਹੜੀਆਂ ਬਈ ਮੱਖੀਆਂ ਦੀਆਂ ਗਿਣਤੀਆਂ ਨੇ, ਤੁਹਾਨੂੰ ਉਹ ਵੀ ਕਰਾ ਦਿੰਦੇ ਆ। 1, 2, 3, 4, 5, 6, 7, 8, 9, 10, 10, 10 ਹੀ ਇੱਧਰ ਨੇ ਵੀ ਲਗਭਗ 21-22 ਮੱਖੀਆਂ ਹੁੰਦੀਆਂ ਨੇ, ਕਿਤੇ 23 ਵੀ ਹੋ ਸਕਦੀਆਂ ਨੇ। ਘੱਟੋ ਘੱਟ 20-21 ਤੋਂ ਲੈ ਕੇ 22-23 ਮੱਖੀਆਂ ਬੱਲੀ ਦੇ ਵਿੱਚ ਹੈਗੀਆਂ ਨੇ। ਪਿਛਲੇ ਸਾਲ ਵੀ ਆਪਾਂ ਨੇ ਕਾਫੀ ਕਿਸਾਨ ਭਰਾਵਾਂ ਦੀਆਂ ਜਿਹੜੀਆਂ ਵੀਡੀਓ ਵਗੈਰਾ ਅਪਲੋਡ ਕੀਤੀਆਂ ਸੀ, ਤੇ ਕਿਸਾਨ ਭਰਾਵਾਂ ਦੇ ਪਿਛਲੇ ਸਾਲ ਵੀ ਜਿਹੜੇ ਸੋਹਣੇ ਝਾੜ ਆਏ ਸੀ। ਕੁਝ ਕੁ ਕਿਸਾਨ ਭਰਾਵਾਂ ਨੇ ਸੱਚ ਵੀ ਦੱਸਿਆ, ਕਹਿੰਦੇ ਬਈ ਸਾਡੇ 27-28 ਕੁਇੰਟਲ ਰਹੀ, ਠੀਕ ਹੈ। ਕੁਛ ਕੁ 30, 32, 33 ਕੁਇੰਟਲ ਵਾਲੇ ਵੀ ਆ ਗਏ ਸੀਗੇ ਵਿੱਚ, ਤੇ ਕਹਿੰਦੇ ਬਈ ਸਾਡੇ ਤਾਂ ਇੰਨੇ ਕੁ ਨਿਕਲੇ ਆ। ਚਲੋ ਇਸ ਵਾਰ ਵੈਰਾਈਟੀ ਦਾ ਦੇਖਦੇ ਹੈਗੇ ਆ ਵੀ ਕਿੰਨਾ ਕੁ ਜ਼ਿਆਦਾ ਵਧੀਆ ਝਾੜ ਆਉਂਦਾ ਹੈਗਾ, ਕਿਉਂਕਿ ਅੱਜ ਵੈਰਾਈਟੀ ਚੰਗੀ ਹੈ। ਮੈਂ ਨਹੀਂ ਕਹਿੰਦਾ ਵੀ ਇਹ 30 ਕੁਇੰਟਲ ਨਿਕਲੂ, 32 ਨਿਕਲੂ, ਦੇਖਦੇ ਵੀ ਟਾਈਮ 'ਤੇ ਕਿੰਨਾ ਕੁ ਜਿਹੜਾ ਝਾੜ ਦਿੰਦੀ ਹੈਗੀ ਆ। ਤੇ ਜੇ ਕੋਈ ਕਿਸਾਨ ਭਰਾ ਯੂਪੀ ਐਮਪੀ ਦੇ ਵਿੱਚ ਵਾਢੀ ਕਰ ਰਿਹਾ ਹੈਗਾ ਤੇ ਕਮੈਂਟ ਜ਼ਰੂਰ ਕਰਿਓ ਬਈ ਉੱਥੇ ਕਿੰਨੇ ਕੁ ਝਾੜ ਆ ਰਿਹਾ, ਕਿਹੜੀ ਕਿਸਮ ਦਾ ਜ਼ਿਆਦਾ ਜਿਹੜਾ ਤੁਹਾਨੂੰ ਵਧੀਆ ਝਾੜ ਮਿਲ ਰਿਹਾ। ਕਿਉਂਕਿ ਆਪਣੇ ਸੋਸ਼ਲ ਮੀਡੀਆ ਵਾਲੇ ਬਾਈ ਗੱਪ ਵੀ ਬਾਹਲੇ ਮਾਰਦੇ ਆ, ਵੀਡੀਓ ਕਿਤੋਂ ਹੋਰ ਦੀ, ਗੱਲ ਕਿਤੋਂ ਹੋਰ ਦੀ, ਬਾਤ ਕਿਤੋਂ ਹੋਰ ਦੀ ਕਰ ਜਾਂਦੇ ਆ। ਤੇ ਬਾਕੀ ਪੰਜਾਬ ਦੇ ਵਿੱਚ ਦੇਖਦੇ ਹਾਂ, ਅਪ੍ਰੈਲ ਦੇ ਪਹਿਲੇ ਹਫਤੇ ਰਿਜ਼ਲਟ ਆਉਣੇ ਸਟਾਰਟ ਹੋ ਜਾਣਗੇ ਵੀ ਕਿਹੜੀ ਵੈਰਾਈਟੀ ਕਿੱਥੇ ਖੜ੍ਹ ਗਈ ਜਾ ਕੇ।
ਕਿਹੜੀ ਵੈਰਾਈਟੀ ਕਿੱਥੇ ਖੜ੍ਹ ਗਈ। ਵੈਸੇ ਕਿਸਾਨ ਭਰਾ ਸਾਰੇ ਵਧੀਆ ਮਿਹਨਤ ਕਰਦੇ ਆ ਬਾਈ। ਜਿਹੜੀ ਵੈਰਾਈਟੀ ਤੁਹਾਡੇ ਖੇਤ ਦੇ ਵਿੱਚ ਚੰਗਾ ਝਾੜ ਦਿੰਦੀ ਆ, ਉਹ ਤੁਹਾਡੇ ਲਈ ਬੰਪਰ ਹੈਗੀ। ਵਿੱਚ ਕਿਸਾਨ ਭਰਾ ਅੱਜ ਵੀ 3086, 2967 ਤੇ ਇੰਨਾ ਵਿਸ਼ਵਾਸ ਕਰਦੇ ਵੀ ਕਹਿੰਦੇ ਇਹਦੇ ਬਰੋਬਰ ਜਿਹੜੀ ਮਰਜ਼ੀ ਵੈਰਾਈਟੀ ਲਾ ਦਿਓ, ਅਸੀਂ ਚੰਗੀ ਨਹੀਂ ਮੰਨਦੇ। ਵਿੱਚ ਕਿਸਾਨ ਭਰਾ ਬਾਈ 187 ਨੂੰ ਚੰਗਾ ਮੰਨਦੇ ਆ, ਕੋਈ 22 ਨੂੰ ਚੰਗਾ ਮੰਨਦਾ, ਕੋਈ PBW 826 ਨੂੰ ਚੰਗਾ ਮੰਨਦਾ, ਕੋਈ DBW 370 71 72 ਜਾਂ 327 ਨੂੰ ਚੰਗਾ ਮੰਨਦਾ। ਕਿਸਮਾਂ ਮੈਂ ਕਹਿੰਦਾ ਸਾਰੀਆਂ ਚੰਗੀਆਂ ਹੁੰਦੀਆਂ ਨੇ, ਪਰ ਆਪੋ ਆਪਣੀ ਪਸੰਦ ਹੁੰਦੀ ਹੈਗੀ ਹੈ। ਧੰਨਵਾਦ।